ਲੈਂਡ ਪੁਲਿੰਗ ਸਕੀਮ ਦਾ ਲਗਾਤਾਰ ਵਿਰੋਧ ਹੋ ਰਿਹਾ ਹੈ ਕਿਸਾਨ ਜਥੇਬੰਦੀਆਂ ਸਰਕਾਰ ਦੇ ਉੱਤੇ ਸਵਾਲ ਚੱਕ ਰਹੀਆਂ ਨੇ ਕਿ ਸਾਡੀ ਜ਼ਮੀਨ ਐਕਵਾਇਰ ਹੋਣ ਦੀ ਕੋਸ਼ਿਸ਼ ਹੈ ਜਿਹੜੀ ਕਿ ਸਰਕਾਰ ਕਰ ਰਹੀ ਹੈ ਪਰੰਤੂ ਹੁਣ ਇਸ ਵਿਰੋਧ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਬਿਆਨ ਸਾਹਮਣੇ ਆ ਰਿਹਾ ਤੇ ਉਹਨਾਂ ਦਾ ਕਹਿਣਾ ਹੈ ਕਿ ਸਰਕਾਰ ਪੰਜਾਬ ਦੇ ਲੋਕਾਂ ਦੇ ਲਈ ਖੜੀ ਹੈ ਤੇ ਜਿਸ ਤਰ੍ਹਾਂ ਲੋਕ ਚਾਣਗੇ ਸਰਕਾਰ ਉਸੇ ਤਰ੍ਹਾਂ ਕਰੇਗੀ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕਾਫੀ ਮੀਟਿੰਗਾਂ ਹੋਣਗੀਆਂ ਤੇ ਜਿਸ ਤੇ ਵਿੱਚ ਲੈਂਡ ਪੁਲਿੰਗ ਸਕੀਮ ਨੂੰ ਲੈ ਕੇ ਅਸੀਂ ਇਸ ਦੇ ਉੱਤੇ ਚਰਚਾ ਕਰਾਂਗੇ ਤੇ ਹੋਰ ਜਿਹੜੇ ਕਿ ਉਹਨਾਂ ਦੇ ਵੱਲੋਂ ਕਿਸਾਨ ਜਥੇਬੰਦੀਆਂ ਨੂੰ ਲੈ ਕੇ ਬਿਆਨ ਦਿੱਤੇ ਗਏ ਤੇ ਦੂਜੇ ਪਾਸੇ ਸੁਖਜਿੰਦਰ ਰੰਦਾਵਾ ਦੇ ਪੁੱਤਰ ਨੂੰ ਜੋ ਧਮਕੀ ਦਿੱਤੀ ਗਈ ਉਤੇ ਵੀ ਉਹਨਾਂ ਨੇ ਬਿਆਨ ਦਿੱਤਾ ਹੈ ਤੇ ਰਣਜੀਤ ਸਿੰਘ ਗਿੱਲ ਦੇ ਜੋ ਘਰੇ ਰੇਡ ਮਾਰੀ ਗਈ ਉਸ ਨੂੰ ਲੈ ਕੇ ਵੀ ਉਹਨਾਂ ਦਾ ਕਹਿਣਾ ਹੈ ਜੋ ਕਰਨਗੇ ਸੋ ਪਰਨਗੇ ਤੋਂ ਕਿ ਉਹਨਾਂ ਨੇ ਉਦਾਸ ਤੇ ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਇਹ ਬਿਆਨ ਦਿੱਤੇ ਗਏ ਤੇ ਵਿਰੋਧੀਆਂ ਦੇ ਉੱਤੇ ਤਿੱਖੇ ਨਿਸ਼ਾਨੇ ਤੱਕ ਸਾਧਦੇ ਗਏ ਨੇ ਹੋਰ ਕੀ ਕੁਝ ਕਹਿਣਾ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਆਓ ਤੁਹਾਨੂੰ ਸੁਣਾਉਣੇ ਮਾਸੋਫ ਲੈਂਡ ਪੁਲੀਸੀ ਦੇ ਵਿਰੋਧ ਹੋ ਰਿਹਾ ਮੈਂ ਕੋਈ ਪੋਲੀਟੀਕਲ ਰਾਜਨੀਤੀ ਗੱਲ ਨਹੀਂ ਇੱਥੇ ਮੈਂ ਕਦੀ ਉਹਦੀ ਬਾਰੇ ਡਿਟੇਲ ਚ ਪਹਿਲਾਂ ਵੀ ਦੱਸ ਚੁੱਕੇ ਆਉਣ ਵਾਲੇ ਦਿਨਾਂ ਚ ਆਮ ਲੋਕਾਂ ਨਾਲ ਮੀਟਿੰਗਾਂ ਵੀ ਹੋਣਗੀਆਂ ਸਰ ਜਿਹੜੀ ਅੱਜ ਆਮ ਲੋਕਾਂ ਨਾਲ ਮੀਟਿੰਗਾਂ ਹੋਣਗੀਆਂ ਕੋਈ ਅਸੀਂ ਕੋਈ ਤਾਨਾਸ਼ਾਹੀ ਨਹੀਂ ਕਰਦੇ ਠੀਕ ਹੈ ਨਾ ਆਮ ਲੋਕਾਂ ਨਾਲ ਗੱਲ ਕਰਕੇ ਕਿਸਾਨਾਂ ਨਾਲ ਗੱਲ ਕਰਕੇ ਜਿਵੇਂ ਔਰ ਕਹਨੇ ਕਰ ਇੱਕ ਰਣਜੀਤ ਗਿਲਦਾਜ ਵਿਜੀਲੈਂਸ ਜਿਹੜੀ ਉਹਦੇ ਬਾਰੇ ਉਹ ਤਾਂ ਜੋ ਕਰਨਗੇ ਸੋ ਕਰਨਗੇ ਤੂੰ ਕਿਉਂ ਪ੍ਰੇਦਾਸ ਕਬੀਰਾ ਤੇਰੀ جھੋਕੜੀ ਕਲਕੱਟਾ ਨੇੜੇ ਦੇ ਪਾਸ ਉਹ ਤਾਂ ਜੋ ਨਿਕਲੂਗਾ ਕਾਨੂੰਨ ਅੱਛਾ ਸੁਖੀ ਰੰਡਾਵਾ ਦੇ ਬੇਟੇ ਨੂੰ ਬੈਂਕ ਧਮਕੀ ਮਿਲ ਜੱਗੂ ਭਗਵਾਨਪੁਰੀਆ ਦੇ ਬੜਾ ਹੀ ਚੱਕਰਿਆ ਉਮਰਤੂ ਉਹਹੀ ਗੱਲ ਹੈ ਆ ਸਰ ਜੀ ਆ ਸਰ ਜੀ ਮੈਂ ਕੋਈ ਜਵਾਬ ਨਹੀਂ ਦੇਵਾ ਤੁਸੀਂ ਆਪ ਹੀ ਪਾਲਦੇ ਰਹੇ ਹੋ ਸੀਐਮ ਆਪ ਹੀ ਉਹਨਾਂ ਨੂੰ ਪਾਲਦੇ ਰਹੇ ਹੋ ਆਪ ਹੀ ਉਹਨੂੰ ਪੁਈ ਸਾਹਿਬ ਦਾ ਰੋਲਾ ਪੈ ਗਿਆ ਹੁਣ ਸੀਐਮ ਸਾਹਿਬ ਉਹ ਆ ਹੁਣ ਕਰੀ ਜਾਂਦੇ ਸੀਐਮ ਸਾਹਿਬ ਇੱਥੇ ਇੱਕ ਚਮਕੌਰ ਸਾਹਿਬ ਦੇ ਵਿੱਚ ਨਾ ਜੀ ਪਿਛਲੀ ਸਰਕਾਰ ਨੇ ਇੱਕ ਅੱਡੇਮੀ ਸ਼ੁਰੂ ਕੀਤੀ ਸੀ ਆਪਣਾ ਅਚਿਲਗੁਰ ਗੋਬਿੰਦ ਸਿੰਘ ਜੀ ਸਕਿੱਲ ਯੂਨੀਵਰਸਿਟੀ ਉਹਦੇ ਉੱਪਰ ਕਰੋੜਾਂ ਰੁਪਏ ਲੱਗਿਆ ਲੇਕਿਨ ਉਹ ਇਸ ਟਾਈਮ ਖੰਡਰ ਬਣੀ ਪਈ ਹੈ ਬਣੀ ਵੀ ਨਹੀਂ ਸ਼ੁਰੂ ਹੋ ਰਹੀ ਜੀ ਉਹਦੇ ਬਾਰੇ ਮੈਂ ਡਿਟੇਲ ਲੈ ਲਾਂ ਉਹ ਤਾਂ ਉਦੋਂ ਵੇਲੇ ਵੋਟਾਂ ਵੇਲੇ ਕੀਤੀ ਹੋਣੀ ਨਾ ਬੋਟਰ ਤੋਂ ਪਹਿਲਾਂ ਦੀ ਗੱਲ ਹੈ ਪਹਿਲਾਂ ਦੀ ਸ਼ੁਰੂ ਪਿਛਲੀ ਸਰ ਕਾਂਗਰਸ ਸਰਕਾਰ ਦੇ ਟਾਈਮ ਦੀ ਸ਼ੁਰੂ ਹੋਈ ਲੱਗਦੀ ਹੈ ਰੋਡਾਂ ਦਾ ਤਿਆਰ ਨਹੀਂ ਖੰਡਰ ਬਣ ਰਹੀਆਂ ਜੀ ਬਹੁਤ ਜਗ੍ਹਾ ਤੇ ਇਦਾਂ ਹੋਇਆ ਬਹੁਤ ਜਗ੍ਹਾ ਤੇ ਅਸੀਂ ਬਹੁਤ ਜਗ੍ਹਾ ਤੇ ਜੁਨੀਵਰਸਿਟੀਆਂ ਤੋਂ ਇਹਨਾਂ ਨੇ ਜਿਹੜੇ ਅਨਾਉਂਸ ਕੀਤੇ ਖੰਡਰ ਬਣ ਕੇ ਬਿਲਡਿੰਗਾਂ ਅਸੀਂ ਲਈਆਂ ਵਾਪਸ ਉੱਥੇ ਸਕੂਲ ਆਫ ਫੈਮਿਨਸ ਬਣਾਏ ਜਿਹੜੇ ਅੱਜ ਸਫਲਤਾਪੁਰ ਹੋ ਚੱਲ ਰਹੇ ਨੇ ਸੋ ਜਿੰਨਾ ਵੀ ਇਹਨਾਂ ਨੇ ਮਿਸ ਮੈਨੇਜਮੈਂਟ ਕੀਤਾ ਪੰਜਾਬ ਦਾ ਹਨਾ ਬਿਲਡਿੰਗਾਂ ਬਣਾਤੀਆਂ ਖੰਡਰ ਬਣ ਗਿਆ ਉੱਥੇ ਝਾੜੀਆਂ ਉਗ ਪੀਆਂ ਨਾ ਕੋਈ ਤੇ ਸਟੂਡੈਂਟ ਹੈ ਨਾ ਕੋਈ ਤੇ ਟੀਚਰ ਹੈ ਨਾ ਲੈਬ ਹੈ ਨਾ ਕੁਝ ਹੈ ਇਹ ਜੇ ਸਾਰੀਆਂ ਬਿੰਦੂਆਂ ਜਿਹੜੀਆਂ ਸਿੱਖਿਆ ਕ੍ਰਾਂਤੀ ਦੇ ਅੰਦਰ ਅਸੀਂ ਕਿਸੇ ਨਾ ਕਿਸੇ ਤਰੀਕੇ ਨਾਲ ਸਕਿੱਲ ਦੇ ਵਿੱਚ ਤਾਂ ਅੱਜ ਕੱਲ ਲੋੜ ਹੀ ਸਕਿੱਲ ਦੀ ਹੈ ਸਕਿੱਲ ਸਕਿੱਲ ਦੇ ਵਿੱਚ ਅਸੀਂ ਅਪਡੇਟ ਕਰਾਂਗੇ ਸਰ ਸਾਹਿਬ ਦਾ ਬੁਖਵੰਤ ਜਿਹੜੀ ਚੰਨੀ ਜੀ ਉਹ ਬੰਦ ਕੀਤਾ ਹੋਇਆ ਜੀ ਕੰਮ ਨੂੰ ਕੋਈ ਅਸੀਂ ਬੈ ਰਾਜਨੀਤਿਕ ਤਾਂ ਅਸੀਂ ਬੰਦ ਕਰ ਛੱਡ ਦੇ ਇੱਕ ਵਾਰ ਜੀ ਸਰ ਹਸਪੀਟਲ ਤੋਂ ਹਸਪੀਟਲ ਮੈਨੂੰ ਦੱਸਿਆ ਜੋ ਆਪ ਬੈਠਦਾ ਹੈ ਪੰਜਾਬ ਬੈਠਾ ਤਿਆਰ ਆਉਣ ਨਾਲ ਦਿਨਾਂ ਚ ਉਹਨੂੰ ਸਮਰਪਿਤ ਲੋਕ ਸਮਰਪਿਤ ਕਰਦਾਂਗੇ ਥੋੜੀ ਬਹੁਤ